ਕਾਂਗਰਸ ਪਾਰਟੀ ਦੀ ਵਾਰਡ ਨੰਬਰ ਛੱਬੀ ਦੀ ਟਿਕਟ ਨਾ ਮਿਲਣ ਤੋਂ ਨਿਰਾਸ਼ ਹੋ ਕੇ ਆਜ਼ਾਦ ਚੋਣ ਲੜ ਰਹੇ ਕਾਂਗਰਸ ਦਿਹਾਤੀ ਦੇ ਮੀਤ ਪ੍ਰਧਾਨ ਹਰਦੀਪ ਸਿੰਘ ਮੁੰਡੀਆਂ ਦੀ ਚੋਣ ਮੁਹਿੰਮ ਨੂੰ ਉਦੋਂ ਭਾਰੀ ਬਲ ਮਿਲਿਆ, ਜਦੋਂ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਇਲਾਕੇ ਦੇ ਲੋਕਾਂ ਨੇ ਉਹਨਾਂ ਦੀ ਚੋਣ ਮੁਹਿੰਮ ਦੀ ਕਮਾਂਡ ਖੁਦ ਸੰਭਾਲਣ ਦਾ ਐਲਾਨ ਕਰ ਦਿੱਤਾ। ਉਹਨਾਂ ਦੇ ਗ੍ਰਹਿ ਵਿਖੇ ਹੋਈ ਭਰਵੀਂ ਮੀਟਿੰਗ ਵਿੱਚ ਲੋਕਾਂ ਨੇ ਉਹਨਾਂ ਦੀ ਟਿਕਟ ਕੱਟਣ ਦਾ ਸਖਤ ਵਿਰੋਧ ਕਰਦਿਆਂ ਕਿਹਾ ਕਿ ਹਲਕੇ ਤੋਂ ਕਾਂਗਰਸ ਦੀ ਨੁਮਾਇੰਦਗੀ ਕਰ ਰਹੀ ਬੀਬੀ ਸਤਵਿੰਦਰ ਕੌਰ ਬਿੱਟੀ ਨੂੰ ਨੀਵਾਂ ਦਿਖਾਉਣ ਲਈ ਅਜਿਹਾ ਕੁਝ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਮੁੰਡੀਆਂ ਨੇ ਹਮੇਸ਼ਾ ਨਿੱਜੀ ਤੌਰ ਤੇ ਲੋਕਾਂ ਦੀ ਸੇਵਾ ਕੀਤੀ ਹੈ ਅਤੇ ਜਿਹੜੇ ਕੰਮ ਪਿਛਲੇ ਅਕਾਲੀ ਕੌਂਸਲਰ ਨੇ ਪੰਜ ਸਾਲ ਵਿੱਚ ਨਹੀਂ ਕਰਵਾਏ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾ ਕੇ ਵਾਰਡ 'ਚ ਆਪਣੀ ਛਵੀ ਬਣਾਈ ਹੈ। ਉਹਨਾਂ ਕਿਹਾ ਕਿ ਉਹ ਮੁੰਡੀਆਂ ਦੇ ਨਾਲ ਹਨ ਅਤੇ ਉਸ ਦੇ ਲਈ ਘਰ ਘਰ ਜਾ ਕੇ ਵੋਟਾਂ ਮੰਗਣਗੇ ਤੇ ਵੱਡੀ ਲੀਡ ਨਾਲ ਜਿਤਾਉਣਗੇ।
ਮੇਰਾ ਨਾਮ ਜਸਵਿੰਦਰ ਕੌਰ ਤੇ ਇਹ ਜੋ ਹਰਦੀਪ ਸਿੰਘ ਮੁੰਡੀਆਂ ਵਾਰਡ ਨੰਬਰ ਛੱਬੀ ਵਿੱਚ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਖੜੇ ਹੋਏ ਸੀਗੇ, ਇਹਨਾਂ ਨੇ ਬਹੁਤ ਵਧੀਆ, ਜਦੋਂ ਤੋਂ ਇਹਨਾਂ ਨੇ ਇਸ ਪਾਰਟੀ ਵਿੱਚ ਆਏ, ਇਹਨਾਂ ਨੇ ਬਹੁਤ ਕੰਮ ਕੀਤੇ, ਬਹੁਤ ਵਧੀਆ ਕੰਮ ਕੀਤੇ। ਜਿੱਥੇ ਵੀ ਕਿਤੇ ਇਹਨਾਂ ਨੂੰ ਕਿਸੇ ਨੇ ਬੁਲਾਇਆ ਗਿਆ, ਇਹ ਪਹੁੰਚੇ, ਹਰ ਮਰਗ ਤੇ ਪਹੁੰਚੇ, ਹਰ ਖੁਸ਼ੀ ਤੇ ਪਹੁੰਚੇ, ਹਰ ਇੱਕ ਦੀ ਸਹਾਇਤਾ ਵਿੱਚ ਗਏ। ਇਹੋ ਇਹਨਾਂ ਨੇ ਸਕੂਲਾਂ ਵਿੱਚ ਗਏ, ਇਹੋ ਬੱਚਿਆਂ ਦੇ ਵਿੱਚ ਵਿੱਚ ਹਰ ਦੇ ਵਿੱਚ ਸਾਥ, ਹਰ ਇੱਕ ਦੇ ਨਾਲ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੇ ਹਰ ਇੱਕ ਦਾ ਸਾਥ ਨਿਭਾਇਆ। ਤੇ ਇਹਨਾਂ ਨੂੰ ਜਦੋਂ ਕਿ ਦੂਸਰੀ ਪਾਰਟੀ ਵਾਲਿਆਂ ਨੇ ਇਹਨਾਂ ਨੇ ਇਸ ਤਰ੍ਹਾਂ ਕੀਤਾ ਕਿ ਜਦੋਂ ਇਹਨਾਂ ਦੀ ਟਿਕਟ ਦੀ ਵਾਰੀ ਆਈ ਤੇ ਉਹਨਾਂ ਇਹਨਾਂ ਨਾਲ ਧੋਖਾ ਧੋਖੇਬਾਜ਼ੀ ਕੀਤੀ ਗਈ। ਪਰ ਜੋ ਕਿ ਬੀਬੀ ਸਤਵਿੰਦਰ ਕੌਰ ਬਿੱਟੀ ਬੀਬੀ ਜੀ ਇਹਨਾਂ ਦੇ ਨਾਲ ਸੀ, ਉਹਨਾਂ ਨੇ ਵੀ ਵੀਡੀਓ ਵਿੱਚ ਕਿਹਾ ਕਿ ਜੋ ਕਿ ਇਹਨਾਂ ਦੇ ਨਾਲ ਇਹਨਾਂ ਨੇ ਸ਼ੁਰੂ ਤੋਂ ਇੰਨਾ ਕੰਮ ਕਰ ਰਹੇ, ਕਾਂਗਰਸ ਪਾਰਟੀ ਵੱਲੋਂ ਕਰ ਰਹੇ ਸੀਗੇ, ਕਿ ਇਹਨਾਂ ਨਾਲ ਇਹ ਕੀਤਾ ਗਲਤ ਕੰਮ ਕੀਤਾ ਗਿਆ ਤੇ ਇਸ ਕਰਕੇ ਇਹਨਾਂ ਨੂੰ ਇਹਨਾਂ ਨਾਲ ਧੋਖੇਬਾਜ਼ੀ ਹੋਈ। ਲੇਕਿਨ ਇਹ ਫਿਰ ਵੀ ਇਹਨਾਂ ਨੇ ਆਪਣਾ ਹੌਸਲਾ ਨਹੀਂ ਹਾਰਿਆ, ਇਹ ਹੌਸਲੇ ਬੁਲੰਦ ਰਹੇ। ਜੋ ਵੀ ਸਾਰੇ ਸਾਡੇ ਆਪਣੇ ਹੈਗੇ ਆ ਮੁਹੱਲੇ ਦੇ, ਸੋਰ ਵਾਰਡ ਦੇ ਆ, ਸਾਰੇ ਇਹਨਾਂ ਦੇ ਨਾਲ ਆ। ਉਹਨਾਂ ਨੇ ਇਹਨਾਂ ਨੂੰ ਹੌਸਲੇ ਵਧਾਈ ਦਿੱਤੀ ਕਿ ਤੁਸੀਂ ਆਜ਼ਾਦ ਖੜੇ ਹੋਵੋ, ਅਸੀਂ ਤੁਹਾਨੂੰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਤੁਰਾਂਗੇ ਅਤੇ ਤੁਹਾਨੂੰ ਆਪਣੀ ਅਸੀਂ ਪੂਰਾ ਜਿਤਾਵਾਂਗੇ। ਜਦੋਂ ਵੀ ਇਹਨਾਂ ਦਾ ਇਹ ਹੁਣ ਅਸੀਂ ਇਹਨਾਂ ਨੂੰ ਖੜੇ ਕੀਤਾ ਆਪਣੀ ਛੱਬੀ ਨੰਬਰ ਵਾਰਡ ਵਿੱਚ, ਇਹਨਾਂ ਨੂੰ ਅਸੀਂ ਆਜ਼ਾਦ ਪਾਰਟੀ ਵੱਲੋਂ ਖੜਾ ਕੀਤਾ, ਲੇਕਿਨ ਇਹ ਕਾਂਗ ਕੰਮ ਜਿੱਤ ਕੇ ਵੀ ਕਾਂਗਰਸ ਪਾਰਟੀ ਦਾ ਹੀ ਨਾਲ ਹੀ ਜੁੜਨਗੇ ਔਰ ਇਹ ਕੰਮ ਉਹਨਾਂ ਨਾਲ ਹੀ ਜੁੜ ਕੇ ਹੀ ਕੰਮ ਕਰਨ ਕਰਨਗੇ, ਹਰ ਇੱਕ ਦਾ ਕੰਮ ਸਵਾਰਨਗੇ, ਹਰ ਇੱਕ ਦੀ ਕਿਸੇ ਵੀ ਮਤਲਬ ਕੰਮ ਵਿੱਚ, ਕਿਸੇ ਦੇ ਦੁੱਖ ਵਿੱਚ, ਸੁੱਖ ਵਿੱਚ, ਹਰ ਕੰਮ ਵਿੱਚ ਇਹ ਸਹਾਇਤਾ ਕਰਨਗੇ।
ਹਰਦੀਪ ਸਿੰਘ ਮੁੰਡੀਆਂ, ਵਾਰਡ ਨੰਬਰ ਛੱਬੀ। ਅੱਜ ਨਿਊ ਜੀਟੀਬੀ ਨਗਰ ਵਿੱਚ ਮੀਟਿੰਗ ਹੋਈ, ਜਿਸ ਵਿੱਚ ਹਰ ਇੱਕ ਘਰ ਚੋਂ ਮੇਰੀ ਭੈਣ, ਮੇਰੇ ਵੀਰ, ਮੇਰੇ ਬਜ਼ੁਰਗ, ਮਾਤਾਵਾਂ ਆਪ ਬਿਨਾਂ ਸੱਦੇ ਤੇ ਬੁਲਾ ਕੇ ਐਡਾ ਤਗੜਾ ਸਮਰਥਨ, ਐਡਾ ਤਗੜਾ ਮੈਨੂੰ ਆਸ਼ੀਰਵਾਦ ਦਿੱਤਾ ਮੈਨੂੰ ਅੱਜ ਨਹੀਂ, ਜਿਸ ਦਿਨ ਦੀ ਆਪਾਂ ਡੋਰ ਟੂ ਡੋਰ ਕਰ ਰਹੇ ਹਾਂ, ਹਰ ਗਲੀ ਚੋਂ ਹਰ ਘਰ ਚੋਂ ਸਰੋਪਾ ਪੈ ਰਿਹਾ। ਮੈਂ ਜਦੋਂ ਘਰੇ ਆਉਂਦਾ ਤੇ ਮੇਰੀ ਵਾਈਫ ਖੁਦ ਕਹਿੰਦੀ ਆ ਕਿ ਇੰਨੇ ਸਰੋਪੇ ਕੀ ਕਰ ਰਹੇ ਹੋ ਤੁਸੀਂ, ਮੁੱਲ ਲੈ ਰਹੇ ਹੋ? ਮੈਂ ਕਿਹਾ ਲੋਕਾਂ ਦਾ ਪਿਆਰ ਮਿਲ ਰਿਹਾ, ਸਰੋਪੇ ਰੱਖੀ ਜਾ। ਇਹ ਆਪਾਂ ਜਿੱਤ ਕੇ ਸਾਰੇ ਲੋਕਾਂ ਦਾ ਧੰਨਵਾਦ ਕਰਕੇ ਹਰ ਘਰ ਘਰ ਜਾ ਕੇ ਸਰੋਪਾ ਉਹਨਾਂ ਦਾ ਪਾਵਾਂਗੇ, ਉਹਨਾਂ ਦਾ ਧੰਨਵਾਦ ਕਰਾਂਗੇ। ਪੂਰੇ ਇਲਾਕੇ 'ਚ ਜਿੰਨਾ ਮੈਨੂੰ ਅੱਜ ਆਸ਼ੀਰਵਾਦ ਮਿਲ ਰਿਹਾ, ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਮੇਰੇ ਲਈ ਇਹ ਲੋਕ ਨਹੀਂ, ਪਰਮਾਤਮਾ ਆਪ ਆ ਕੇ ਆਸ਼ੀਰਵਾਦ ਦੇ ਰਿਹਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਰੱਬ ਰੂਪ ਸਮਝਦਾ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਮੈਂ ਦੁਬਾਰਾ ਫਿਰ ਪੂਰੇ ਇਲਾਕੇ ਦਾ ਵਾਰਡ ਨੰਬਰ ਛੱਬੀ ਨਾਲ ਇਹ ਵਾਅਦਾ ਵੀ ਕਰਦਾ ਔਰ ਕਸਮ ਵੀ ਖਾਂਦਾ ਕਿ ਮੈਂ ਸਰਕਾਰ ਕੋਲੋਂ ਤੇ ਵੱਧ ਤੋਂ ਵੱਧ ਕੰਮ ਕਰਵਾਵਾਂਗਾ ਹੀ, ਜਿੰਨੇ ਜੋਗਾ ਜਿੱਦਾਂ ਪਹਿਲਾਂ ਚੱਲਦਾ ਆ ਰਿਹਾ ਉਸ ਤੋਂ ਕਿਤੇ ਵੱਧ ਦਿਨ ਰਾਤ ਇੱਕ ਕਰਕੇ ਚੌਵੀ ਘੰਟੇ ਸੇਵਾ ਲਈ ਹਾਜ਼ਰ ਰਵਾਂਗਾ।
ਮੈਨੂੰ ਅਜੇ ਤੱਕ ਸਮਝ ਨਹੀਂ ਲੱਗੀ, ਕਿਉਂਕਿ ਮੈਂ ਇੱਥੇ ਕਰੀਬ ਤੀਹ ਸਾਲ ਤੋਂ ਮਕਾਨ ਬਣਾਇਆ ਹੋਇਆ ਗੁਰੂ ਤੇਗ ਬਹਾਦਰ ਨਗਰ ਵਿੱਚ, ਜਿਹੜਾ ਤੀਹ ਸਾਲ ਤੋਂ ਇੱਥੋਂ ਦਾ ਵਸਿੰਦਾ। ਠੀਕ ਹੈ, ਮੈਂ ਮਹਿਕਮੇ ਪੁਲਿਸ ਦੀ ਨੌਕਰੀ ਕੀਤੀ ਹੈ ਜਾਂ ਨਹੀਂ ਕੀਤੀ, ਪਰ ਇਲਾਕੇ ਨਾਲ ਤੇ ਮੈਂ ਕੋਈ ਮਾੜਾ ਨਹੀਂ ਕੀਤਾ। ਇੱਥੇ ਸਾਬਕਾ ਕੌਂਸਲਰ ਸਾਹਿਬ ਗੁਰੂ ਮਹਾਰਾਜ ਦੀ ਨਗਰੀ ਵਿੱਚ ਖੜ੍ਹ ਕੇ ਜਦੋਂ ਗੇਜਾ ਸਿੰਘ ਪ੍ਰਧਾਨ ਦੀ ਦਫ਼ਤਰ ਦਾ ਉਦਘਾਟਨ ਹੋਇਆ ਤਾਂ ਉਹਨੇ ਦੋਨੇ ਬਾਹਾਂ ਖੜੀਆਂ ਕਰਤੀਆਂ ਵੀ ਸਰਦਾਰ ਜੋਗਿੰਦਰ ਸਿੰਘ, ਇਹ ਤੇ ਏਰੀਆ ਮੇਰਾ ਹੈ ਹੀ ਨਹੀਂ, ਮੇਰੇ ਨਾਲੋਂ ਕੱਟਿਆ ਗਿਆ ਤੇ ਮੈਂ ਇਸ ਇਲਾਕੇ ਦਾ ਕੋਈ ਸੁਧਾਰ ਨਹੀਂ ਕਰ ਸਕਦਾ। ਮੈਂ ਹੀ ਤਰਲਾ ਮਾਰਿਆ, ਸਰ ਜੀ ਤੁਹਾਡਾ ਏਰੀਆ, ਤੁਸੀਂ ਇੱਥੋਂ ਵੋਟਾਂ ਲੈ ਕੇ ਗਏ ਹੋ, ਅਸੀਂ ਤੇ ਮਿੰਨਤਾਂ ਹੀ ਕਰ ਸਕਦੇ ਹਾਂ, ਹੋਰ ਆਪਣਾ ਕਿਹੜਾ ਜ਼ੋਰ ਹੈ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਦੋਨੇ ਬਾਹਾਂ ਖੜਾ ਕਰਕੇ ਕਹਿਣ ਲੱਗਾ ਮੇਰੇ ਹੱਥ ਖੜੇ ਆ, ਵੀ ਅੱਜ ਕਿਉਂ ਦੋਨੇ ਹੱਥ ਜੋੜ ਕੇ ਇਸ ਇਲਾਕੇ 'ਚ ਤੁਰਿਆ ਫਿਰਦਾ? ਜਾਂ ਮੈਨੂੰ ਗੇਜਾ ਸਿੰਘ ਜੀ ਦੱਸ ਦੇਣ ਜਾਂ ਸਰਦਾਰ ਕਰਨੈਲ ਸਿੰਘ ਪ੍ਰਧਾਨ ਜੀ ਦੱਸ ਦੇਣ। ਅਸੀਂ ਇਲਾਕੇ ਦਾ ਵਿਕਾਸ ਚਾਹੁੰਦੇ ਸੀ, ਨਾ ਕਿ ਵਿਨਾਸ਼ ਚਾਹੁੰਦੇ ਸੀ। ਇਹਨਾਂ ਨੇ ਦਸ ਸਾਲ 'ਚ ਵਿਨਾਸ਼ ਪਿੱਛੇ ਪਿੱਛੇ ਕਰਕੇ ਕਰਾ ਕੇ ਵੀ ਫੇਰ ਵੀ ਅਜੇ ਵੀ ਮਗਰ ਫਿਰੀ ਜਾਂਦੇ। ਮੈਨੂੰ ਸਮਝ ਲੱਗੀ ਵੀ ਇਲਾਕੇ ਦੇ ਇਹਨਾਂ ਨੇ ਛੱਪੜ ਬਣਾ ਦੇਣੇ ਤਾਂ ਕਿ ਮੱਛੀ ਤਲਾਬ ਬਣ ਜਾਵੇ, ਨੰਬਰ ਇੱਕ। ਨੰਬਰ ਦੋ ਇਹ ਹੈ ਵੀ ਜਦੋਂ ਦਾ ਵਾਗਡੋਰ ਬੀਬੀ ਬਿੱਟੀ ਜੀ ਨੇ ਸ੍ਰੀ ਹਰਦੀਪ ਸਿੰਘ ਨੂੰ ਫੜਾਈ, ਇਹਨਾਂ ਨੇ ਇੱਕ ਇੱਕ ਘਰ ਦੇ ਮੂਹਰੇ ਜਾ ਕੇ, ਮੈਨੂੰ ਨਹੀਂ ਪਤਾ ਲੱਗਾ ਵੀ ਲਾਈਟਾਂ ਕਿੱਥੋਂ ਲਿਆਈਆਂ ਤੇ ਕਿੱਥੋਂ ਨਹੀਂ ਲਿਆਂਦਾ। ਸਾਡਾ ਹਨੇਰੇ ਵਿੱਚ ਇਲਾਕਾ ਡੁੱਬਿਆ ਪਿਆ ਸੀ ਤੇ ਪੱਲਿਓ ਪੈਸੇ ਲਾ ਕੇ ਮੈਂ ਖੁਦ ਆਪ ਲਾਈਟਾਂ ਲਵਾਈਆਂ ਨੇ। ਅਸੀਂ ਬੀਬੀ ਜੀ ਨੂੰ ਵੀ ਤਰਲਾ ਮਾਰਿਆ ਕਿ ਬੀਬੀ ਜੀ, ਸਾਨੂੰ ਇਹੋ ਜਿਹੇ ਕਾਉਂਸਲਰ ਦੀ ਚੋਣ ਦੀ ਲੋੜ ਹੈ, ਸਾਨੂੰ ਇਹੋ ਜਿਹੇ ਕਾਉਂਸਲਰਾਂ ਦੀ ਲੋੜ ਨਹੀਂ ਵੀ ਜੇ ਅਸੀਂ ਢੋਲੇ ਵਾਲ ਚੌਂਕ 'ਚ ਉਹਨੂੰ ਲੱਭਦੇ ਫਿਰੀਏ ਜਾਂ ਹੋਰ ਕਿਸੇ ਸੜਕਾਂ ਤੇ ਲੱਭਦੇ ਫਿਰੀਏ। ਮੈਨੂੰ ਸਰਕਾਰ ਦਾ ਪਤਾ ਨਹੀਂ ਲੱਗਿਆ ਵੀ ਇਹਨਾਂ ਨੂੰ ਕੰਮ ਵਾਲੇ ਬੰਦਿਆਂ ਦੀ ਲੱਗਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਤੇ ਚਾਪਲੂਸਾਂ ਦੀ ਲੋੜ ਹੈ। ਨੰਬਰ ਤਿੰਨ ਤੇ ਮੈਨੂੰ ਇਹ ਅਜੇ ਤੱਕ ਇਹ ਸਰਕਾਰਾਂ ਦੀ ਸਮਝ ਨਹੀਂ ਲੱਗੀ ਵੀ ਇਹ ਵਧੀਆ ਮੁੰਡਾ ਕੰਮ ਕਰਨ ਵਾਲੇ ਦਾ ਕਿਤੇ ਨਾਂ ਨਹੀਂ, ਤੇ ਜਿਹੜੇ ਬੰਦੇ ਦੀਆਂ ਥਾਂ ਥਾਂ ਅਸੀਂ ਵੀ ਚਲੋ ਭਾਵੇਂ ਬਦਨਾਮ ਹੀ ਹੋਵਾਂਗੇ ਵੀ ਜਿਨ੍ਹਾਂ ਦੀਆਂ ਬਦਨਾਮੀਆਂ ਨੇ, ਤੇ ਉਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇ ਕੇ ਭੇਜਦੇ ਆ। ਮੈਨੂੰ ਪਤਾ ਨਹੀਂ ਲੱਗਦਾ ਵੀ ਕਾਂਗਰਸ ਸਰਕਾਰ ਨੂੰ ਇਹ ਕਿਉਂ ਕਮਜ਼ੋਰ ਕਰ ਰਹੇ ਆ ਤੇ ਅਕਾਲੀ ਸਰਕਾਰ ਵੀ ਕਿਉਂ ਕਮਜ਼ੋਰ ਕਰ ਰਹੀ ਆ, ਕਿਉਂਕਿ ਅਸੀਂ ਤੇ ਪ੍ਰਾਪਰਟੀਆਂ ਵਿੱਚ ਹਿੱਸੇ ਨਹੀਂ ਪਾ ਸਕਦੇ, ਲੋਕਾਂ ਕੋਲੋਂ ਤੀਹ ਤੀਹ ਲੱਖ ਵਾਪਸ ਨਹੀਂ ਕਰਾ ਸਕਦੇ ਲਿਆ ਹੋਇਆ, ਕਲੋਨੀਆਂ ਚਾਰ ਚਾਰ ਕੱਟ ਨਹੀਂ ਸਕਦੇ, ਤੇ ਆਪਣੀ ਗਰੀਬੀ ਦੂਰ ਕਰਨ ਮੈਨੂੰ ਲੱਗਦਾ ਆਏ ਨੇ। ਇੱਕ ਬੰਦਾ ਮੈਨੂੰ ਅੱਜ ਹੀ ਪਤਾ ਲੱਗਾ ਉਹਦੇ ਤੇ ਚੈੱਕ, ਜਿਹੜਾ ਕੈਂਡੀਡੇਟ ਇਲਾਕੇ 'ਚ ਖੜਾ ਹੈ, ਅਠਾਈ ਰੁਪਈਏ ਨੇ ਉਹਦੇ ਅਕਾਊਂਟ 'ਚ ਤੇ ਚੈੱਕ ਉਹਦੇ ਉਹ ਫੇਲ ਹੋਏ ਪਏ ਆ, ਇੱਕ ਸੌ ਅਠੱਤੀ ਦੇ ਉਹਦੇ ਗ੍ਰਿਫਤਾਰੀ ਵਾਰੰਟ ਨਿਕਲੇ, ਉਹ ਵੀ ਧੌਣ ਚੱਕੀ ਫਿਰਦੇ ਆ। ਉਹ ਭਲਿਓ ਮਾਨਸੋ, ਇਲਾਕੇ ਤੇ ਰਹਿਮ ਕਰੋ, ਇਲਾਕੇ ਦਾ ਵਿਕਾਸ ਹੋਣ ਦਿਓ, ਇਲਾਕੇ ਦਾ ਵਿਨਾਸ਼ ਨਾ ਹੋਣ ਦਿਓ। ਸਾਡੇ ਇਲਾਕੇ ਦਾ ਬੁਰਾ ਹਾਲ ਹੈ, ਬਾਰਾਂ ਸਾਲ ਤੋਂ ਤਰਲਿਆਂ ਨਾਲ ਅਸੀਂ ਟਾਈਮ ਕੱਢਣ ਡਏ ਹਾਂ। ਇੱਕ ਤੇਤੀ ਫੁੱਟ ਤੋਂ ਸਾਰੇ ਸਾਡੇ ਸਾਬਕਾ ਕਾਉਂਸਲਰ ਸਾਹਿਬ ਵੀ ਸਾਡੇ ਗੁਰੂ ਤੇਗ ਬਹਾਦਰ ਮੇਨ ਸੜਕਾਂ ਥਾਣੀ ਲੰਘਦੇ ਆ ਤੇ ਬਾਕੀ ਜਨਤਾ ਵੀ ਲੰਘਦਾ। ਤੂੰ ਉਸੇ ਰੋਡ ਦਾ ਹਾਲ ਵੇਖ ਲਓ, ਭਲਿਓ ਮਾਨਸੋ, ਤੁਸੀਂ ਇਸੇ ਸੜਕ ਨੂੰ ਬਣਾਉਂਦੇ, ਤੁਹਾਡੇ ਆਉਣ ਜਾਣ ਲਈ ਰਾਹ ਤੇ ਵਧੀਆ ਬਣਿਆ ਰਹਿੰਦਾ। ਹਰਦੀਪ ਸਿੰਘ ਨੇ ਜੀ ਸਾਡੇ ਇਲਾਕੇ ਵਿੱਚ ਸਟਰੀਟ ਲਾਈਟਾਂ ਲਵਾਈਆਂ, ਟਰਾਂਸਫਾਰਮ ਇੱਕ ਅੱਜ ਜਾਣੀ ਕਿ ਸੜਿਆ ਤੇ ਅਗਲੇ ਦਿਨ ਬਦਲਾਇਆ। ਚੌਵੀ ਘੰਟੇ ਦੇ ਘੰਟੇ ਦੇ ਵਿੱਚ ਵਿੱਚ ਸਾਨੂੰ ਬਾਹਰੋਂ ਪਾਣੀ ਨਹੀਂ ਲੈਣ ਦਿੱਤਾ। ਜੇ ਮੋਟਰ ਵੀ ਖਰਾਬ ਹੈ ਉਹ ਵੀ ਇਹਨੇ ਅੱਧੇ ਘੰਟੇ 'ਚ ਠੀਕ ਕਰਾ ਕੇ ਦਿੱਤੀ ਆ, ਤੇ ਪਾਣੀ ਵਾਲੇ ਟੈਂਕਰ ਲਿਖਾ ਕੇ ਲੋਕਾਂ ਨੂੰ ਪਾਣੀ ਪਿਲਾਇਆ। ਇਹ ਮੈਨੂੰ ਤੇ ਇਹ ਨਹੀਂ ਸਮਝ ਲੱਗੀ ਵੀ ਇਹਦੇ ਨਾਲ ਧੱਕਾ ਕਿਉਂ ਕੀਤਾ ਗਿਆ। ਇਹ ਚਾਪਲੂਸਾਂ ਤੋਂ ਸਰਕਾਰਾਂ ਕਿਉਂ ਨਹੀਂ ਬਚਦੀਆਂ ਵੀ ਜਿਹੜੇ ਜਾ ਕੇ ਦਿੱਲੀ ਜਾ ਕੇ ਤੇ ਪੈਰ ਫੜਦੇ ਨੇ, ਗੋਡੇ ਫੜਦੇ ਨੇ, ਇਹਨਾਂ ਦੀ ਪੱਗ ਦੀ ਕੀਮਤ ਹੀ ਕੋਈ ਨਹੀਂ ਰੱਖੀ। ਤੇ ਭਲਿਓ ਮਾਨਸੋ, ਉਸ ਬੰਦੇ ਨੂੰ ਟਿਕਟ ਦਿਓ ਜਿਹਨੇ ਬੰਦੇ ਨੇ ਤੁਹਾਡੀ ਇਲਾਕੇ 'ਚ ਪੱਗ ਉੱਚੀ ਕਰਾਤੀ।
ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾਂ ਦੀ ਰਿਪੋਰਟ।